ਪਹਿਲੀ ਗੱਲ, ਇਹ ਪਏ ਤੇਲੇ ਨੂੰ ਵੀ ਮਾਰੇਗੀ। ਦੂਜੀ ਗੱਲ, ਇਹ ਪੈਣ ਵੀ ਨਹੀਂ ਦੇਗੀ। ਤੀਜੀ ਗੱਲ, ਉਹਦੀ ਮੋਲਟਿੰਗ ਹੀ ਬੰਦ ਹੋ ਜਾਏਗੀ। ਜਦੋਂ ਖਾਣਾ ਪੀਣਾ, ਮੋਲਟਿੰਗ, ਉਹਦੀ ਲੇਅਰ ਚੇਂਜ ਹੋਣੀ ਬੰਦ ਹੋ ਗਈ, ਕਿਸਾਨ ਦੋਸਤੋ, ਇੱਕ ਲੰਬਾ ਸਮਾਂ ਤੇਲਾ ਆਉਣਾ ਹੀ ਨਹੀਂ। ਯਾਦ ਰੱਖਣੀ ਹੈ ਤੇ ਇੱਕੋ ਹੀ ਗੱਲ, ਸਹੀ ਪ੍ਰੋਪਰ ਡੋਜ਼ ਤੇ ਨਾਲ ਸਹੀ ਪ੍ਰੋਪਰ ਪਾਣੀ। ਜਿਹੜੇ ਲੋਕ ਕਹਿੰਦੇ ਸਾਡੇ ਕਾਲੇ ਤੇਲੇ ਦੀ ਸਮੱਸਿਆ ਆਉਂਦੀ ਹੈ, ਜਿਹਨੂੰ Brown plant hopper ਦੇ ਨਾਮ ਤੇ ਜਾਣਿਆ ਜਾਂਦਾ, ਜਿਹੜੀ ਸਾਹਿਬ ਵੀਰੇ ਇੱਕ ਸਾਈਡ ਤੇ ਫੋਟੋ ਵੀ ਲਾ ਦੂਗਾ ਕਿ ਹੱਥ ਲਾਉਂਗੇ ਟੇਢਾ ਤੁਰੂਗਾ ਤੇ ਕਾਲੇ ਰੰਗ ਦਾ ਬੜਾ ਮੋਟਾ ਮੋਟਾ ਹੁੰਦਾ। ਉਹਨਾਂ ਕਿਸਾਨ ਦੋਸਤਾਂ ਲਈ ਤੇ ਜਿਨ੍ਹਾਂ ਦੇ ਨਾਰਮਲ ਤੇਲਾ ਆਉਂਦਾ, ਉਹਨਾਂ ਦੇ ਲਈ ਤੇ ਹੈਗੀ ਗੁਹਾਨ। ਸਵਾ ਸੌ ਗ੍ਰਾਮ ਡੋਜ਼ ਤੇ ਡੇਢ ਸੌ ਲੀਟਰ ਪਾਣੀ ਕਿਸੇ ਵੀ ਦਵਾਈ 'ਚ ਮਿਕਸ ਕਰਕੇ ਪਾ ਦਿਓ। ਕਿਸਾਨ ਦੋਸਤੋ, ਜੈਨੂਅਨ ਖਰਚੇ 'ਚ, ਜਾਇਜ਼ ਖਰਚੇ 'ਚ ਬੜੇ ਟੌਰ ਨਾਲ ਪੱਚੀ ਤੋਂ ਤੀਹ ਦਿਨ ਨਿਕਲ ਜਾਣਗੇ। ਪਹਿਲਾਂ ਤਾਂ ਮੇਰੇ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ। ਹੋਪ ਕਰਦਾ ਤੁਸੀਂ ਮੈਨੂੰ ਜਾਣਦੇ ਹੀ ਹੋਵੋਗੇ, ਮੈਂ ਤੁਹਾਡਾ ਆਪਣਾ ਦੋਸਤ ਸਨੀ ਕੋਟਕਪੂਰਾ ਤੋਂ। ਜਿਵੇਂ ਕਿ ਕਿਸਾਨ ਦੋਸਤੋ, ਹੁਣ ਝੋਨੇ ਨਿੱਸਰਦੇ ਆਂਦੇ ਪਏ ਆ, ਭਾਵੇਂ ਉਹ ਕੋਈ ਅਗੇਤੀ ਵੈਰਾਈਟੀ ਹੋਵੇ ਤੇ ਭਾਵੇਂ ਕੋਈ ਪਛੇਤੀ ਵੈਰਾਈਟੀ ਹੋਵੇ। ਜੇ ਛੱਬੀ ਵੀ ਲਾਈਏ, ਕਾਫੀ ਲੋਕਾਂ ਦਾ ਹੁਣ ਛੱਬੀ ਵੀ ਪੰਜਾਹ ਪੰਜਾਹ ਪਚਵੰਜਾ ਪਚਵੰਜਾ ਦਿਨਾਂ ਦਾ ਹੋ ਚੱਲਿਆ। ਤੇ ਕਾਫੀ ਕਿਸਾਨ ਦੋਸਤ ਪੁੱਛ ਰਹੇ ਆ ਕਿ ਸਨੀ ਵੀਰੇ, ਕੋਈ ਇਹੋ ਜਿਹੀ ਦਵਾਈ ਨਹੀਂ ਹੈਗੀ ਜਿਹੜੀ ਤੇਲੇ ਤੇ ਇੱਕ ਹੀ ਕਰੀਏ ਤੇ ਘੱਟੋ ਘੱਟ ਕੋਈ ਪੈਂਤੀ ਚਾਲੀ ਦਿਨ ਕੱਢ ਜੇ, ਕਿ ਵਾਰੀ-ਵਾਰੀ ਜੋ ਝੋਨਾ ਭੰਨਣਾ ਪੈਂਦਾ ਹੈ, ਜਿਹੜੇ ਪੈਸੇ ਲਵਾਉਣੇ ਇੱਕ ਵਾਰੀ ਲਵਾ ਦਿਓ, ਘੱਟੋ ਘੱਟ ਅਗਲੀ ਵਾਰੀ ਢੋਲਕੀਆਂ ਦਾ ਖਰਚਾ ਤਾਂ ਬਚ ਜੂ। ਤੇ ਕਾਫੀ ਦੋਸਤ ਕਹਿੰਦੇ ਆ ਕਿ ਸਨੀ ਵੀਰੇ, ਸਾਡੇ ਏਰੀਆ 'ਚ ਤਾਂ ਤੇਲਾ ਹੀ ਇੰਨਾ ਆਂਦਾ, ਅਸੀਂ ਸੁੰਡੀ ਵੀ ਰੋਕ ਲੈਂਦੇ ਆ ਤੁਹਾਡੀ ਕਟਾਨਾ ਪਾ ਕੇ, ਤੇ ਅਸੀਂ ਫੰਗੀਸਾਈਡ ਵੀ ਸ਼ੈਡੋ ਵਰਗਾ ਇੱਕ ਚੰਗਾ ਕਰ ਲੈਂਦੇ ਆ, ਅਖੀਰ ਤੇ ਆ ਕੇ ਮਰਦੇ ਆ ਤਾਂ ਸਿਰਫ ਕਾਹਦੇ ਤੋਂ? ਤੇਲੇ ਤੋਂ, ਕਿ ਮੁੱਢਾਂ ਚੋਂ ਰਸ ਚੂਸ ਜਾਂਦਾ ਤੇ ਝੋਨਾ ਪਰਾਲ ਹੀ ਬਣ ਜਾਂਦਾ। ਸਨੀ ਵੀਰੇ, ਕੋਈ ਦਵਾਈ ਤਾਂ ਟੌਪ ਦੀ ਦੱਸੋ। ਤੇ ਕਾਫੀ ਏਰੀਆ ਦੇ ਵਿੱਚ ਤੇਲਾ ਆਉਂਦਾ ਹੀ ਨਹੀਂ, ਮਤਲਬ ਕਿ ਜੈਨੂਅਨ ਜਿਹਾ ਤੇਲਾ ਆਉਂਦਾ। ਅੱਜ ਦੀ ਵੀਡੀਓ ਇੱਕ ਪੰਥ ਤੇ ਦੋ ਕਾਜਾਂ ਤੇ ਹੈ। ਪਹਿਲੀ ਗੱਲ, ਜਿੰਨਾ ਲੋਕਾਂ ਦੇ ਨਾਰਮਲ ਤੇਲਾ ਆਉਂਦਾ, ਕਿ ਲੈਂਦ ਕਹਿੰਦੇ ਆ ਕਿ ਸਾਡੇ ਬਾਹਲਾ ਨਹੀਂ ਹੁੰਦਾ, ਸਾਨੂੰ ਬਾਹਲੇ ਮਹਿੰਗੇ ਦੀ ਲੋੜ ਨਹੀਂ ਹੈਗੀ, ਇਹ ਦੱਸੋ ਕਿਹੜਾ ਕਰੀਏ ਤੇ ਜਿਹੜਾ ਕੋਈ ਪੱਚੀ ਤੀਹ ਦਿਨ ਵੀ ਕੱਢ ਜੇ ਤੇ ਝੋਨਾ ਵੀ ਹਰਿਆ ਭਰਿਆ ਰਵੇ। ਉਹਨਾਂ ਕਿਸਾਨ ਦੋਸਤਾਂ ਲਈ ਤਾਂ ਹੈਗੀ ਹੈ ਨਚੀਨੋ ਕੰਪਨੀ ਦੀ ਜਾਪਾਨ ਦੀ ਕਿਹੜੀ ਗੁਹਾਨ, ਜਿਹੜੀ ਕਿ ਮੇਨ ਗੱਲ ਜਿਹੜੇ ਲੋਕ ਕਹਿੰਦੇ ਸਾਡੇ ਕਾਲੇ ਤੇਲੇ ਦੀ ਸਮੱਸਿਆ ਆਉਂਦੀ ਹੈ, ਜਿਹਨੂੰ Brown plant hopper ਦੇ ਨਾਮ ਤੇ ਜਾਣਿਆ ਜਾਂਦਾ, ਜਿਹੜੀ ਸਾਹਿਬ ਵੀਰੇ ਇੱਕ ਸਾਈਡ ਤੇ ਫੋਟੋ ਵੀ ਲਾ ਦੂਗਾ ਕਿ ਹੱਥ ਲਾਉਂਗੇ ਟੇਢਾ ਤੁਰੂਗਾ ਤੇ ਕਾਲੇ ਰੰਗ ਦਾ ਬੜਾ ਮੋਟਾ ਮੋਟਾ ਹੁੰਦਾ। ਉਹਨਾਂ ਕਿਸਾਨ ਦੋਸਤਾਂ ਲਈ ਤੇ ਜਿਨ੍ਹਾਂ ਦੇ ਨਾਰਮਲ ਤੇਲਾ ਆਉਂਦਾ, ਉਹਨਾਂ ਦੇ ਲਈ ਤੇ ਹੈਗੀ ਗੁਹਾਨ। ਸਵਾ ਸੌ ਗ੍ਰਾਮ ਡੋਜ਼ ਤੇ ਡੇਢ ਸੌ ਲੀਟਰ ਪਾਣੀ ਕਿਸੇ ਵੀ ਦਵਾਈ 'ਚ ਮਿਕਸ ਕਰਕੇ ਪਾ ਦਿਓ। ਕਿਸਾਨ ਦੋਸਤੋ, ਜੈਨੂਅਨ ਖਰਚੇ 'ਚ, ਜਾਇਜ਼ ਖਰਚੇ 'ਚ ਬੜੇ ਟੌਰ ਨਾਲ ਪੱਚੀ ਤੋਂ ਤੀਹ ਦਿਨ ਨਿਕਲ ਜਾਣਗੇ। ਤੇ ਜਿਹੜੇ ਕਿਸਾਨ ਦੋਸਤ ਜਿਹੜੇ ਕਹਿੰਦੇ ਸਾਡੇ ਏਰੀਏ ਸੰਗਰੂਰ, ਮਾਨਸਾ, ਅਲੱਗ-ਅਲੱਗ, ਭਾਵੇਂ ਉਹ ਯੂਪੀ ਬੈਠਾ, ਭਾਵੇਂ ਉਹ ਐਮਪੀ ਬੈਠਾ ਮੇਰਾ ਕਿਸਾਨ ਵੀਰ, ਤੇ ਭਾਵੇਂ ਉਹ ਪੰਜਾਬ ਦੇ ਕਿਸੇ ਵੀ ਕੋਨੇ 'ਚ ਬੈਠਾ, ਜਿਹੜਾ ਕਹਿੰਦਾ ਮੈਨੂੰ ਤਾਂ ਸਿਰਫ ਡਰ ਲੱਗਦਾ ਤੇਲੇ ਤੋਂ, ਇੱਕ ਸਾਲ ਆਇਆ ਸੀ ਝੋਨੇ 'ਚ ਫੋਕ ਹੀ ਪੱਲੇ ਪਈ, ਤੇ ਵੀਰੇ ਮੈਂ ਰਿਸਕ ਨਹੀਂ ਲੈਣਾ, ਮੈਨੂੰ ਤਾਂ ਇੱਕੋ ਦਵਾਈ ਕਰਾ ਦਿਓ, ਪਰ ਝੋਨਾ ਮੇਰੇ ਵੱਡੇ ਵੀਰੇ ਗਾਚੇ ਵਰਗਾ ਪੱਲਣਾ ਚਾਹੀਦਾ। ਤੇ ਉਹਨਾਂ ਦੋਸਤਾਂ ਲਈ ਸਭ ਤੋਂ ਵਧੀਆ, ਸਭ ਤੋਂ ਚੰਗਾ ਤੇ ਸਭ ਤੋਂ ਹੀ ਜਿਹੜੀ ਮੇਨ ਗੱਲ ਮੋਲਟਿੰਗ ਹੀ ਖਤਮ ਕਰਦੇ। ਬੜੀ ਗੌਰ ਨਾਲ ਗੱਲ ਤੁਹਾਡੇ ਸਮਝਣ ਵਾਲੀ ਹੈ। ਇਹ ਕਾਲਾ ਤੇਲਾ ਜਿਹਨੂੰ ਤੁਸੀਂ ਚਿੱਟਾ ਤੇਲਾ ਕਹਿੰਦੇ ਹੋ, ਉਹੀ ਕਾਲੇ ਤੇਲੇ 'ਚ ਕਨਵਰਟ ਹੁੰਦਾ। ਮਤਲਬ ਕਿ ਉਹ ਆਪਦੀ ਲੇਅਰ ਲਾਹ ਦਿੰਦਾ ਤੇ ਉਹ ਕਾਲੇ ਤੇਲੇ 'ਚ ਕਨਵਰਟ ਹੋ ਕੇ ਵੱਡਾ ਹੋ ਜਾਂਦਾ। ਲਓ ਕਿਸਾਨ ਦੋਸਤੋ, ਇਹਨੂੰ ਸਮਝਣ ਦੀ ਕੋਸ਼ਿਸ਼ ਕਰਿਓ। ਗੱਲ ਹੈਗੀ ਹੈ ਤਾਂ ਮੇਨ ਕਿਹੜੀ ਗੱਲ ਸਮਝਣ ਦੀ। ਇੱਕ ਨਚੀਨੋ ਕੰਪਨੀ ਨੇ ਇਹੋ ਜਿਹਾ ਇੱਕ ਆਰਕੈਸਟਰਾ ਡਿਊਟ ਲਾਂਚ ਕਰਤਾ ਜਿਹਦੇ ਵਿੱਚ ਬੈਂਜ਼ੋਪ੍ਰੋਕਸੀਮਨ ਪਾਇਆ। ਮੇਨ ਪਹਿਲਾਂ ਬੈਂਜ਼ੋਪ੍ਰੋਕਸੀਮਨ ਹੁੰਦਾ ਕੀ ਹੈ ਕਿਸਾਨ ਦੋਸਤੋ? ਜਿਹੜਾ ਬੈਂਜ਼ੋਪ੍ਰੋਕਸੀਮਨ ਸਾਲਟ ਹੈ ਨਾ, ਉਹ ਤੇਲੇ ਨੂੰ ਮੋਲਟਿੰਗ ਹੀ ਕਰਨੀ ਬੰਦ ਕਰ ਦਿੰਦਾ। ਮਤਲਬ ਕਿ ਤੇਲਾ ਆ ਗਿਆ, ਜਦੋਂ ਉਹਨੇ ਦੂਜੇ ਤੇਲੇ 'ਚ ਕਨਵਰਟ ਹੋਣਾ, ਉਹਨੇ ਕਨਵਰਟ ਹੀ ਨਹੀਂ ਹੋਣ ਦੇਣਾ। ਕਿੱਡੀ ਵੱਡੀ ਗੱਲ ਹੈ ਕਿ ਮੋਲਟਿੰਗ ਹੀ ਕਨਵਰਟ ਹੋਣੀ ਬੰਦ ਹੋ ਗਈ। ਜਦੋਂ ਕਿਸਾਨ ਦੋਸਤੋ ਤੇਲੇ ਦੀ ਮੋਲਟਿੰਗ ਹੀ ਹੋਣੀ ਬੰਦ ਹੋ ਗਈ, ਤੇਲੇ 'ਚ ਜਾਨ ਹੀ ਨਾ ਰਹੀ, ਉਹਨੇ ਅੱਗੇ ਦੀ ਜਨਰੇਸ਼ਨ ਹੀ ਨਾ ਵਧਾਈ, ਤੇ ਤੇਲਾ ਆਊ ਕਿੱਥੋਂ? ਮੇਰੀ ਗੱਲ ਨੂੰ ਸਮਝ ਰਹੇ ਹੋ? ਮੇਨ ਇਹਦੀ ਡੋਜ਼ ਤੇ ਮੇਨ ਇਹਦਾ ਪਾਣੀ, ਦੋ ਹੀ ਗੱਲਾਂ ਦਾ ਖਾਸ ਧਿਆਨ ਰੱਖਣਾ ਨਚੀਨੋ ਕੰਪਨੀ ਦੀ, ਜਾਪਾਨ ਦੀ। ਪਹਿਲੀ ਗੱਲ, ਇਹ ਪਏ ਤੇਲੇ ਨੂੰ ਵੀ ਮਾਰੇਗੀ। ਦੂਜੀ ਗੱਲ, ਇਹ ਪੈਣ ਵੀ ਨਹੀਂ ਦੇਗੀ। ਤੀਜੀ ਗੱਲ, ਉਹਦੀ ਮੋਲਟਿੰਗ ਹੀ ਬੰਦ ਹੋ ਜਾਏਗੀ। ਜਦੋਂ ਖਾਣਾ ਪੀਣਾ, ਮੋਲਟਿੰਗ, ਉਹਦੀ ਲੇਅਰ ਚੇਂਜ ਹੋਣੀ ਬੰਦ ਹੋ ਗਈ, ਕਿਸਾਨ ਦੋਸਤੋ ਇੱਕ ਲੰਬਾ ਸਮਾਂ ਤੇਲਾ ਆਉਣਾ ਹੀ ਨਹੀਂ। ਯਾਦ ਰੱਖਣੀ ਹੈ ਤੇ ਇੱਕੋ ਹੀ ਗੱਲ, ਸਹੀ ਪ੍ਰੋਪਰ ਡੋਜ਼ ਤੇ ਨਾਲ ਸਹੀ ਪ੍ਰੋਪਰ ਪਾਣੀ। ਬਾਕੀ ਜਿਹੜੇ ਵੀ ਮੇਰੇ ਕਿਸਾਨ ਵੀਰ ਨੂੰ ਪੂਰੀ ਜਾਣਕਾਰੀ ਕਿਸੇ ਹੋਰ ਪ੍ਰੋਡਕਟ ਤੇ ਵੀ ਚਾਹੀਦੀ ਹੋਵੇ, ਡਿਸਪਲੇ ਦੇ ਵਿੱਚ ਮੇਰਾ ਨੰਬਰ ਚੱਲ ਰਿਹਾ ਚੁਰਾਸੀ ਤਿੰਨ ਸਤੱਤਰ ਜ਼ੀਰੋ ਜ਼ੀਰੋ ਪੰਜ ਸੱਤ ਚਾਰ। ਮੇਰਾ ਕੋਈ ਵੀ ਕਿਸਾਨ ਦੀ ਵੀਰ ਮੈਨੂੰ ਫੋਨ ਜਾਂ WhatsApp ਰਾਹੀਂ ਮੇਰੇ ਤੋਂ ਪੂਰੀ ਜਾਣਕਾਰੀ ਵੀ ਲੈ ਸਕਦਾ। ਜੇ ਕਿਸੇ ਵੀਰ ਨੇ ਮੈਨੂੰ ਆ ਕੇ ਮਿਲਣਾ ਹੋਵੇ, ਉਹ ਸੋਮਵਾਰ ਤੋਂ ਸ਼ਨੀਵਾਰ ਸਵੇਰ ਦਸ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ ਕੋਟਕਪੂਰਾ, ਪੁਰਾਣੀ ਦਾਣਾ ਮੰਡੀ, ਸ਼੍ਰੀ ਬਾਲਾਜੀ ਇੰਟਰਪ੍ਰਾਈਜ਼ਸ, ਸ਼ਾਪ ਨੰਬਰ ਚਾਰ, ਮੈਨੂੰ ਆ ਕੇ ਮਿਲ ਵੀ ਸਕਦਾ ਹੈ। ਤੇ ਮੈਂ ਜਾਂਦਾ ਜਾਂਦਾ ਇੱਕੋ ਹੀ ਬੇਨਤੀ ਕਰਨਾ ਚਾਹੂੰਗਾ, ਕਿਸਾਨ ਦੋਸਤੋ, ਵੀਡੀਓ ਨੂੰ ਲਾਈਕ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਹੀਂ ਭੁੱਲਣਾ। ਤੇ ਜਿਹੜੇ ਵੀ ਕਿਸੇ ਵੀਰ ਨੇ ਕੋਈ ਸੁਝਾਅ ਦੇਣਾ ਹੋਵੇ ਜਾਂ ਕੋਈ ਨਵੀਂ ਵੀਡੀਓ ਅਸੀਂ ਕਿਹੜੇ ਚੀਜ਼ ਤੇ ਪਾਈਏ, ਉਹ ਕਮੈਂਟਾਂ 'ਚ ਆਪਦਾ ਸੁਝਾਅ ਜ਼ਰੂਰ ਦੇਣ। ਤੇ ਕਿਸਾਨ ਦੋਸਤੋ, ਚੈਨਲ ਨੂੰ subscribe ਕਰਨਾ ਜਾਂ ਫੋਲੋ ਕਰਨਾ ਨਾ ਭੁੱਲ ਜਿਓ। ਮੇਰੀਆਂ ਨਵੀਆਂ ਨਵੀਆਂ ਜਾਣਕਾਰੀਆਂ, ਕੱਲੀ ਇਹ ਨਹੀਂ ਕੱਲੀ ਬੈਠੇ ਦੀ ਜਾਣਕਾਰੀ, ਮੈਂ ਪ੍ਰਮਾਤਮਾ ਦੀ ਕਿਰਪਾ ਨਾਲ ਬਥੇਰੇ ਕਿਸਾਨ ਵੀਰਾਂ ਦੇ ਸਵੇਰ ਖੇਤਾਂ 'ਚ ਜਾਣਾ ਕਿ ਜਿਹੜੀ ਪ੍ਰੋਬਲਮ ਪਹਿਲਾਂ ਆ ਰਹੀ ਹੁੰਦੀ ਹੈ ਜਾਂ ਆ ਚੁੱਕੀ ਹੁੰਦੀ ਹੈ, ਮੇਰੇ ਪੁਰਾਣੇ ਇੰਸਟਾਗ੍ਰਾਮ ਪੇਜ ਤੇ, ਭਾਵੇਂ ਫੇਸਬੁੱਕ ਪੇਜ ਤੇ ਤੇ ਭਾਵੇਂ YouTube page ਤੇ ਤੁਸੀਂ ਜਾ ਕੇ ਵੇਖ ਸਕਦੇ ਹੋ, ਤੁਹਾਨੂੰ ਨਵੀਂ ਨਵੀਂ ਜਾਣਕਾਰੀ ਵਾਲੀ ਵੀਡੀਓਜ਼ ਮਿਲਦੀ ਰਹਿਣਗੀਆਂ। ਤੇ ਮੈਂ ਜਾਂਦਾ ਜਾਂਦਾ ਇੱਕ ਹੀ ਬੇਨਤੀ ਕਰਨਾ ਚਾਹੂੰਗਾ, ਕਿਸਾਨ ਵੀਰੋ, ਤੁਸੀਂ ਸਾਡੇ ਦੋਵੇਂ ਪੇਜ Apna Punjab zero four ਤੇ ਟੋਟਲ ਖੇਤੀ ਟੋਟਲ ਫਾਰਮਿੰਗ ਨੂੰ ਬੜਾ ਪਿਆਰ ਦੇ ਰਹੇ ਹੋ। ਮੈਂ ਤੁਹਾਡੇ ਪਿਆਰ ਦੇ ਸਿਰ ਤੇ ਹੀ ਅੱਜ ਮੇਰਾ ਆਲ ਓਵਰ ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ ਤੱਕ ਮੇਰਾ ਕਾਰੋਬਾਰ, ਬੜੇ ਅੱਛੇ ਬੜੇ ਚੰਗੇ ਕਿਸਾਨ ਵੀਰ ਮੇਰੇ ਨਾਲ ਜੁੜੇ ਆ। ਮੈਂ ਇੱਕੋ ਹੀ ਬੇਨਤੀ ਕਰਨਾ ਚਾਹੂੰਗਾ, ਮੈਂ ਚਾਹੁੰਦਾ ਇਸ ਵੀਡੀਓ ਨੂੰ ਤੁਸੀਂ ਇੰਨੀ ਕੁ ਸ਼ੇਅਰ ਕਰੋ, ਮੇਰੇ ਜਿਹੜੇ ਏਰੀਏ ਦੇ ਵਿੱਚ ਕਿਸਾਨ ਦੋਸਤਾਂ ਦਾ ਤੇਲਾ ਬਥੇਰੀਆਂ ਮਹਿੰਗੀਆਂ ਦਵਾਈਆਂ ਪਾ ਕੇ ਵੀ ਨਹੀਂ ਮਰ ਰਿਹਾ, ਕਿ ਉਹਨਾਂ ਦਾ ਇੱਕੋ ਦਵਾਈ ਨਾਲ ਹੀ ਮਸਲਾ ਹੱਲ ਹੋ ਜੇ ਤੇ ਲੰਬੇ ਸਮੇਂ ਤੱਕ ਤੇਲੇ ਤੋਂ ਰਾਹਤ ਮਿਲ ਜੇ। ਮੈਂ ਜਾਂਦਾ ਜਾਂਦਾ ਇੱਕੋ ਹੀ ਬੇਨਤੀ ਕਰੂੰਗਾ, ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਕਿਸਾਨ ਦੋਸਤੋ ਪਲੀਜ਼ ਸ਼ੇਅਰ ਜ਼ਰੂਰ ਕਰਨਾ ਭੁੱਲਿਓ ਨਾ। ਤੁਹਾਡਾ ਸਾਰੇ ਕਿਸਾਨ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ, thank you ਜੀ।